ਪੱਚੀਆਂ ਗਜਾਂ ਦਾ ਘੱਗਰਾ ਸਵਾਇਆ, ਪੱਚੀਆਂ ਗਜਾਂ ਦਾ ਘੱਗਰਾ ਸਵਾਇਆ, ਉਹ ਵੀ ਮੇਰੇ ਹੋ ਗਿਆ ਏ ਤੰਗ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਪਾ ਘੱਗਰਾ ਮੈਂ ਸੱਸ ਵੱਲ ਜਾਨੀ ਆਂ, ਪਾ ਘੱਗਰਾ ਮੈਂ ਸੱਸ ਵੱਲ ਜਾਨੀ ਆਂ, ਸੱਸ ਦੇ ਕਲੇਜੇ ਪਿਆ ਸੱਲ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਪੱਚੀਆਂ ਗਜਾਂ ਦਾ ਘੱਗਰਾ ਸਵਾਇਆ ਮੈਂ, ਉਹ ਵੀ ਮੇਰੇ ਹੋ ਗਿਆ ਏ ਤੰਗ। ਪਾ ਘੱਗਰਾ ਮੈਂ ਜਠਾਣੀ ਵੱਲ ਜਾਨੀ ਆਂ, ਪਾ ਘੱਗਰਾ ਮੈਂ ਜਠਾਣੀ ਵੱਲ ਜਾਨੀ ਆਂ, ਡਿੱਗ ਪਈ ਬਨੇਰੇ ਵਾਲੀ ਕੰਧ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਪਾ ਘੱਗਰਾ ਵੇ ਮੈਂ ਮਾਂ ਵੱਲ ਜਾਨੀ ਆਂ, ਪਾ ਘੱਗਰਾ ਵੇ ਮੈਂ ਮਾਂ ਵੱਲ ਜਾਨੀ ਆਂ, ਮਾਂ ਦੇ ਕਲੇਜੇ ਪਈ ਠੰਡ ਵੇ ਲਲਾਰੀਆ, ਮਾਂ ਦੇ ਕਲੇਜੇ ਪਈ ਠੰਡ। ਪੱਚੀਆਂ ਗਜਾਂ ਦਾ ਮੈਂ ਘੱਗਰਾ ਸਵਾਇਆ, ਉਹ ਵੀ ਮੇਰੇ ਹੋ ਗਿਆ ਏ ਤੰਗ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਪਾ ਘੱਗਰਾ ਮੈਂ ਕਿੱਲੀ ਉੱਤੇ ਟੰਗਿਆ, ਪਾ ਘੱਗਰਾ ਮੈਂ ਕਿੱਲੀ ਉੱਤੇ ਟੰਗਿਆ, ਕਿੱਲੀ ਨੂੰ ਵੀ ਚੜ੍ਹ ਗਿਆ ਰੰਗ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਮੱਥੇ ਚਮਕੇ ਟਿੱਕਾ ਨੀ ਤੇਰੇ ਮੂਹਰੇ ਚੰਨ ਅੰਬਰਾਂ ਦਾ, ਤੇਰੇ ਮੂਹਰੇ ਚੰਨ ਅੰਬਰਾਂ ਦਾ ਲੱਗਦਾ ਫਿੱਕਾ ਫਿੱਕਾ ਨੀ, ਹੱਥੀਂ ਤੇਰੇ ਛਾਪਾਂ ਛੱਲੇ, ਹੱਥੀਂ ਤੇਰੇ ਛਾਪਾਂ ਛੱਲੇ, ਬਾਹੀਂ ਚੂੜਾ ਛਣਕੇ ਨੀ ਹੁਣ ਕਦ ਨੱਚੇਂਗੀ, ਨੱਚ ਲੈ ਪਟੋਲਾ ਬਣ ਕੇ ਨੀ ਹੁਣ ਕਦ ਨੱਚੇਂਗੀ, ਨੱਚ ਲੈ ਪਟੋਲਾ ਬਣ ਕੇ ਨੀ ਹੁਣ ਕਦ ਨੱਚੇਂਗੀ।